ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਟਾਈਮ ਸ਼ਾਮਾਂ ਦਾ, ਆਪਾਂ ਬਣਾਈਏ ਗਜਰੇਲਾ ਖੀਰ। ਆ ਕੁਛ ਮੈਂ ਵੀ ਭੇਵੀਆਂ ਕਣੀਆਂ ਤੇ ਕੁਛ ਆ ਗਾਜਰਾਂ ਬਿਲੀ ਕਸ਼ ਕੀਤੀਆਂ। ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ ਜੁੜੀਆਂ, ਸੋਹਣੇ ਸੋਹਣੇ ਕਮੈਂਟ ਕਰੋ, ਵੀਡੀਓ ਸ਼ੇਅਰ ਕਰੋ, ਲਾਈਕ ਕਰੋ। ਬਾਰੀ ਧੋ ਦਈਏ, ਹਵਾ ਆਉਂਦੀ ਆ। ਇਹਦੇ ਵਿੱਚ ਇੱਕ ਚਮਚਾ ਮੈਂ ਦੇਸੀ ਘਿਓ ਦਾ ਪਾ ਕੇ ਇਹਨਾਂ ਨੂੰ ਹੁਣ ਇੱਕ ਵਾਰੀ ਭੁੰਨ ਲਈਏ ਮਾੜਾ ਜਿਹਾ, ਗਾਜਰਾਂ ਨੂੰ ਤੇ ਆਹ ਚੌਲਾਂ ਦੀਆਂ ਕਣੀਆਂ ਨੂੰ। ਆਹ ਜਿਹੜਾ ਦੁੱਧ ਆਪਾਂ ਚਾਹ ਵਾਸਤੇ ਲਿਆਉਂਦੇ ਉਹ ਆਵੇ ਧਰਿਆ ਵਾ ਦੋ ਕਿਲੋ ਜਿਹੜਾ ਗਰਮ ਉਬਾਲਾ ਆ ਜੇ ਇਹਨੂੰ ਗੈਸ ਕਰਤਾ ਮੱਠਾ। ਆਹ ਇੱਕ ਵਾਰੀ ਭੁੰਨ ਕੇ ਨਾ ਮਾੜੀਆਂ ਜਿਹੀਆਂ ਗਾਜਰਾਂ ਦੇ ਵਿੱਚ ਫਿਰ ਕਣੀਆਂ ਪਾ ਕੇ, ਨਾਲ ਹੀ ਕਣੀਆਂ ਭੁੰਨ ਕੇ ਫਿਰ ਦੁੱਧ ਪਾ ਦੇਈਏ। ਕਿਲੋ ਇੱਕ ਦੁੱਧ ਲਿਆਂਦਾ, ਕਿਲੋ ਇੱਕ ਦੁੱਧ ਦੀ ਖੀਰ ਬਣਾਉਣੀ ਆ। ਫਿਰ ਵਿੱਚ ਜਦੋਂ ਅੱਧਾ ਕੁ ਫਰੇਟਾ ਬਣ ਜੂ, ਸੰਘਣਾ ਜਿਹਾ ਹੋ ਜੂਗਾ, ਫਿਰ ਇਹ 'ਚ ਪਾ ਦਾਂਗੇ ਮਿੱਠਾ ਖੰਡ। ਲਓ ਜੀ, ਇਹ ਗਾਜਰਾਂ ਭੁੱਜ ਗਈਆਂ। ਅੱਜ ਮੈਂ ਕਿਹਾ ਗਜਰੇਲਾ ਬਣਾ ਲੈਂਦੇ ਆ। ਵਾਹਿਗੁਰੂ ਸਤਿਨਾਮ। ਸਬਜ਼ੀ ਹੈਗੀ ਆ ਆਲੂ ਮਟਰਾਂ ਦੀ ਤੇ ਸਲਗਮਾਂ ਦੀ ਜਿਹੜੀ ਰਾਤੀ ਬਣਾਈ, ਆਟਾ ਵੀ ਮੈਂ ਗੁੰਨ ਲਿਆ ਵਾ। ਆਹ ਵੇਖੋ, ਫੁਲਕੇ ਵੀ ਲਾਵਾਂਗੇ, ਜਿਹਨੇ ਜਿਹਨੇ ਫੁਲਕੇ ਖਾਣੇ ਫੁਲਕੇ ਖਾਣ। ਏਦਾਂ ਭੁੰਨ ਕੇ ਕਣੀਆਂ ਵੀ, ਜੇ ਆਪਾਂ ਕਣੀਆਂ ਦੀ ਵੀ ਖੀਰ ਬਣਾਉਣੀ ਨਾ, ਦੇਸੀ ਘਿਓ ਦੇ ਵਿੱਚ ਭੁੰਨ ਕੇ ਫਿਰ ਵਿੱਚ ਪਾਣੀ ਦੁੱਧ ਪਾਈਏ ਨਾ, ਬਹੁਤ ਵਧੀਆ ਸਵਾਦ ਬਣਦੀ। ਤੁਸੀਂ ਬਣਾਇਓ, ਇੱਦਾਂ ਖਾਇਓ। ਇਹ ਤਾਂ ਮੈਂ ਗਾਜਰਾਂ ਦਾ ਕਰਕੇ ਵੀ ਕਣੀਆਂ ਨਾਲੇ ਭੁੱਜ ਗਈਆਂ। ਮੈਂ ਵੈਸੇ ਵੀ ਖੀਰ ਜਦੋਂ ਬਣਾਵਾਂ ਨਾ, ਕਈ ਵਾਰ ਆਪਾਂ ਵੀਡੀਓ ਨਹੀਂ ਬਣਾਉਂਦੇ, ਮੈਂ ਅੱਧਾ ਚਮਚਾ ਚਮਚਾ ਘਿਓ ਦਾ ਦੇਸੀ ਦਾ ਪਾ ਕੇ ਉਹ 'ਚ ਕਣੀਆਂ ਭੁੰਨ ਕੇ ਫੇਰ ਹੀ ਦੁੱਧ ਪਾਉਂਦੀ ਹੁੰਦੀ ਹਾਂ। ਬਹੁਤ ਵਧੀਆ ਟੇਸਟ ਆਉਂਦਾ ਫਿਰ। ਗੈਸ ਨੂੰ ਘੱਟ ਕਰ ਦਈਏ, ਹੁਣ ਆਪਾਂ ਪਾ ਦਈਏ ਦੁੱਧ। ਵਾਹ, ਲਓ ਜੀ, ਥੋੜਾ ਕੁ ਪਾਤਾ ਪਾਣੀ ਘੁੱਟ ਕੇ। ਹੁਣ ਇਹਨੂੰ ਆਪਾਂ ਮੱਠੀ ਮੱਠੀ ਅੱਗ ਦੇ ਉੱਤੇ ਬਣਨ ਦੇਈਏ। ਇਹ ਜਦੋਂ ਅੱਧਾ ਕੁ ਸੰਘਣਾ ਹੋ ਜੂ ਨਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ। ਵਾਹਿਗੁਰੂ, ਆਪਣੇ ਕੋਲ ਡਰਾਈ ਫਰੂਟ ਤੇ ਹੈ ਨਹੀਂ, ਸਭ ਕੁਝ ਖਤਮ ਹੋਇਆ ਵਾ। ਜੇ ਉਹ ਪਾਈਏ ਵਿੱਚ ਬਦਾਮ ਤੇ ਅਖਰੋਟਾਂ ਦੀਆਂ ਗਿਰੀਆਂ ਤੇ ਨਾਲ ਨਾਰੀਅਲ ਦਾ ਬਰੂਦਾ, ਮਗਜ ਤੇ ਦੂਜੇ ਕਾਜੂ ਪੀਹ ਕੇ ਦਰੜ ਫਰੜ ਕਰਕੇ ਪਾਈਏ ਤੇ ਹੋਰ ਵੀ ਟੇਸਟ ਵਧੀਆ ਆਊਗਾ। ਸੌਗੀ ਸੂਗੀ ਸਭ ਕੁਝ ਆਪਣੇ ਕੋਲ ਕੁਛ ਨਹੀਂ ਹੈਗਾ, ਬਸ ਸਾਦਾ ਜਿਹਾ ਹੀ ਬਣਾਉਣਾ ਖੰਡ ਪਾ ਕੇ। ਤੇ ਇੱਧਰ ਆ ਗਾਜਰ, ਗਾਜਰਾਂ ਤੇ ਕਣੀਆਂ ਦੀ ਖੀਰ। ਇਹਨਾਂ ਨੂੰ ਪਹਿਲਾਂ ਭੁੰਨ ਕੇ ਦੇਸੀ ਘਿਓ 'ਚ ਤੇ ਹੁਣ ਇਹਦੇ ਵਿੱਚ ਪਾਤਾ ਆਪਾਂ ਦੁੱਧ ਤੇ ਘੁੱਟ ਕੁ ਨਾਲ ਪਾਤਾ ਪਾਣੀ। ਕਿਲੋ ਦੁੱਧ ਸੀ ਤੇ ਮੈਂ ਕਿਹਾ ਕੜਾਹੀ 'ਚ ਹੀ ਬਣਾ ਲੈਂਦੇ ਹਾਂ, ਪਤੀਲੇ ਦੇ ਵਿੱਚ ਆਵੇ ਸਬਜ਼ੀ ਸਲਗਮਾਂ ਦੀ ਜਿਹੜੀ ਰਾਤ ਵਾਲੀ, ਬਾਕੀ ਤੇ ਆਵੇ ਆਟਾ ਊਟਾ ਗੁੱਝਾ, ਸਭ ਖਲਾਰਾ ਐਨ ਸੈੱਟ ਮੈਟ ਸਾਂਭਿਆ ਵਾ। ਆ ਵੇਖੋ, ਵਾਹਿਗੁਰੂ ਸਤਿਨਾਮ ਵਾਹਿਗੁਰੂ। ਚਲੋ ਜੀ, ਹੁਣ ਆਪਾਂ ਚੱਲ ਗਏ ਅੰਦਰ। ਦੁੱਧ ਆਪਾਂ ਲੈ ਆਏ, ਦੁੱਧ ਧਰਤਾ ਤੇ ਇਹਨੇ ਹੁਣ ਹਜੇ ਹੁਣੇ ਨਹੀਂ ਉਬਾਲਾ ਆਉਣਾ, ਇਹਨੂੰ ਟਾਈਮ ਲੱਗਣਾ ਵਾ। ਉੱਤੇ ਪਲੇਟ ਦੇ ਦਈਏ ਦੁੱਧ ਤੇ, ਕਿਉਂ ਥਾਲ ਨਹੀਂ ਦੇਈਦਾ, ਥਾਲ ਨਹੀਂ ਚੰਗਾ ਹੁੰਦਾ ਦੁੱਧ ਤੇ। ਤੇ ਚਲੋ ਜੀ, ਹੁਣ ਮੱਠੀ ਮੱਠੀ ਅੱਗੇ ਬਣਦੇ ਰਹਿਣਾ ਜੀ, ਆਪਾਂ ਨੂੰ ਕੋਈ ਛੇਤੀ ਨਹੀਂ। ਹੁਣੇ ਪੀਤੀ ਚਾਹ, ਹੌਲੀ ਹੌਲੀ ਬਣ ਜੂਗੀ ਤੇ ਫਿਰ ਚਲੋ ਨਾਲ ਪ੍ਰਸ਼ਾਦੇ ਲਾ ਲਾਂਗੇ ਦੋ ਦੋ ਜਿਹਨੇ ਖਾਣੇ ਤੇ ਨਾਲ ਹੀ ਖੀਰ। ਤੇ ਚਲੋ ਚੱਲ ਗਏ ਆਪਾਂ ਅੰਦਰ। ਜੇ ਤੁਹਾਨੂੰ ਵੀਡੀਓ ਇੰਨੀ ਕੁ ਮੇਰੀ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਚਲੋ ਜੀ।
ਕੀਤੇ ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ।